Pind Punjabi Channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ ਦੋਸਤੋ, ਜੇਕਰ ਤੁਸੀਂ ਪਿੰਡ ਪੰਜਾਬੀ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਤੁਸੀਂ ਹੁਣੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਤੁਸੀਂ ਹਰ ਇੱਕ ਪ੍ਰਕਾਰ ਦੇ ਪ੍ਰੋਗਰਾਮ ਬੜੀ ਹੀ ਆਸਾਨੀ ਨਾਲ ਦੇਖ ਸਕੋ। ਸੋ ਦੋਸਤੋ, ਅੱਜ ਦੀ ਗਤੀਵਿਧੀ ਆ ਰਹੀ ਹੈ ਜੀ ਪਿੰਡ ਜਰਗ ਤੋਂ, ਜਿੱਥੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਲੇ ਦੁਆਲੇ ਦੇ ਇਲਾਕਿਆਂ ਤੋਂ ਪੰਚ, ਸਰਪੰਚ, ਕਾਂਗਰਸ ਪਾਰਟੀ ਨਾਲ ਸੰਬੰਧਿਤ ਕਈ ਅਹੁਦੇਦਾਰ ਅਤੇ ਪਿੰਡ ਜਰਗ ਤੋਂ ਭਾਰੀ ਗਿਣਤੀ ਵਿੱਚ ਲੋਕ ਇਕੱਠੇ ਹੋਏ। ਇਸ ਮੌਕੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਪਾਰਟੀ ਦੇ ਉਮੀਦਵਾਰ Dr Amar Singh, ਵਿਧਾਇਕ Lakhvir Singh Lakha, ਚੇਅਰਮੈਨ ਯਾਦਵਿੰਦਰ ਸਿੰਘ ਜੰਡਾਲੀ, ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਰਜਿੰਦਰ ਸਿੰਘ ਲੱਖਾ ਰੌਣੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪਿੰਡ ਜਰਗ ਦੀ ਸਮੂਹ ਪੰਚਾਇਤ ਵਿੱਚੋਂ ਸਰਪੰਚ ਜਸਪ੍ਰੀਤ ਸਿੰਘ ਸੋਨੀਬਾਈ, ਪੰਚ ਧਰਵਿੰਦਰ ਸਿੰਘ, ਕਮਲਜੀਤ ਸਿੰਘ ਪੱਪੂ, ਰਣਜੀਤ ਸਿੰਘ, ਪੰਚ ਗੁਰੀ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਇਹਨਾਂ ਸਾਰੀਆਂ ਹੀ ਸ਼ਖਸੀਅਤਾਂ ਦਾ ਪਿੰਡ ਜਰਗ ਵਿਖੇ ਪਹੁੰਚਣ ਤੇ ਵਿਸ਼ੇਸ਼ ਤੌਰ ਤੇ ਸਵਾਗਤ ਕੀਤਾ ਗਿਆ। ਇਸ ਤੋਂ ਮਗਰੋਂ ਪਹੁੰਚੇ ਹੋਏ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਵੀ ਕੀਤਾ। ਸੋ ਤੁਸੀਂ ਵੇਖ ਸਕਦੇ ਹੋ ਭਾਰੀ ਗਿਣਤੀ ਵਿੱਚ ਇਕੱਠ ਪਿੰਡ ਜਰਗ ਵਿਖੇ। ਸੋ ਆਓ ਹੁਣ ਸੁਣਦੇ ਹਾਂ ਵਿਧਾਇਕ Lakhvir Singh Lakha ਨੇ ਕੀ ਕਿਹਾ।
ਸੰਮਤੀ ਮੈਂਬਰ ਮਾਸਟਰ ਦੇਵ ਸਿੰਘ ਜੀ, ਸੀਨੀਅਰ ਆਗੂ ਮਾਸਟਰ ਰਾਮ ਸਿੰਘ ਜੀ, ਮਾਸਟਰ ਬਲਵੀਰ ਸਿੰਘ ਜੀ, BDO ਸਾਹਿਬ, ਤੇ ਕਾਂਗਰਸ ਪਾਰਟੀ ਦੇ ਸਾਡੇ ਉਮੀਦਵਾਰ Dr Amar Singh ਜੀ, ਸਾਰੇ ਨੌਜਵਾਨ ਸਾਥੀ, ਬਜ਼ੁਰਗ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਵਿਸ਼ੇਸ਼ ਤੌਰ ਤੇ ਲੱਖਾ ਰੌਣੀ ਜੀ, ਯਾਦਵਿੰਦਰ ਜੰਡਾਲੀ ਜੀ, ਯੂਥ ਕਾਂਗਰਸ ਦੇ ਪ੍ਰਧਾਨ ਗਗਨਦੀਪ ਮੁੰਡਾ ਜੀ, ਸਰਪੰਚ ਸੁਖਦੇਵ ਸਿੰਘ ਜੀ ਆਏ ਨੇ, ਪਰ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ, ਕਿਉਂਕਿ ਬੜਾ ਸਮਾਂ ਹੋ ਗਿਆ, ਇਸ ਕਰਕੇ ਉਹਨਾਂ ਸਾਰੇ ਬੁਲਾਰਿਆਂ ਤੋਂ ਮਾਫੀ ਵੀ ਚਾਹੁੰਦੇ ਹਾਂ। ਡਾਕਟਰ ਸਾਹਿਬ, ਜਿਹੜਾ ਇਹ ਨਗਰ ਆ ਰਾਹ ਜਰਗ, ਇਹ ਦੁਨੀਆ ਦੇ ਨਕਸ਼ੇ ਤੇ ਨਗਰ ਆ, ਕਿਉਂਕਿ ਜਰਗ ਦਾ ਮੇਲਾ ਜਿਹੜਾ ਬੜਾ ਮਸ਼ਹੂਰ ਆ, ਪਿਛਲੇ ਦਿਨਾਂ ਚ ਲੰਘ ਕੇ ਗਿਆ। ਜਰਗ ਪਿੰਡ ਨੇ ਇਸ ਵਾਰ ਪੰਚਾਇਤ ਚੋਣਾਂ ਤੇ ਬਲਾਕ ਸੰਮਤੀ ਚੋਣਾਂ ਵਿੱਚ ਇੱਕ ਬੜੇ ਵੱਡੇ ਪੱਧਰ ਤੇ ਇਤਿਹਾਸ ਸਿਰਜਿਆ।
ਤਰੀਕੇ ਨੇ ਉਹ ਬਿੱਲ ਪਿਛਲੇ ਦਿਨਾਂ 'ਚ ਸ਼ੁਰੂ ਵੀ ਹੋਏ ਨੇ ਤੇ ਅਸੀਂ ਆਸ ਰੱਖਦੇ ਹਾਂ ਜਿਹੜੀ ਸਾਡੀ ਪੰਚਾਇਤ ਬਣੀ ਆ, ਉਹ ਨਗਰ ਨਿਵਾਸੀਆਂ ਨਾਲ ਜਿਹੜੇ ਵਾਅਦੇ ਕੀਤੇ ਨੇ ਅਸੀਂ ਇੱਕ ਇੱਕ ਕਰਕੇ ਪੂਰਾ ਕਰਾਂਗੇ। ਪੰਜਾਬ ਦੀ ਵਿਧਾਨ ਸਭਾ ਦੀ ਚੋਣ ਵੇਲੇ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਦੇ ਵਿੱਚ ਇਸ ਨਗਰ 'ਚ ਜਿਹੜਾ ਕਿਸਾਨੀ ਕਰਜ਼ਾ 37,31,502 ਰੁਪਏ ਦਾ ਮਾਫ ਹੋਇਆ। ਭੇਜੇ ਤੇ ਉਹਨਾਂ ਦੇ ਨਿਰੰਤਰ ਜਿਹੜੇ ਕੰਮ ਨੇ ਉਹ ਚੱਲ ਰਹੇ ਨੇ। ਅਸੀਂ ਸਾਰੇ ਸਾਥੀ ਰਲ ਕੇ ਇਹਨਾਂ ਨੂੰ ਜਿਤਾ ਕੇ ਭੇਜਦੇ ਹਾਂ ਤਾਂ ਫਤਿਹਗੜ੍ਹ ਸਾਹਿਬ ਦਾ ਜਿਹੜਾ ਹਲਕਾ ਹੈ ਪੂਰੇ ਦੇਸ਼ ਅੰਦਰ ਨਹੀਂ ਦੁਨੀਆ ਅੰਦਰ ਨਕਸ਼ੇ ਤੇ ਆਊਗਾ, ਕਿਉਂਕਿ ਡਾਕਟਰ ਸਾਹਿਬ ਨੀਤੀ ਬਣਾ ਸਕਦੇ ਨੇ।